ਡੇਰਾ ਬਾਬਾ ਨਾਨਕ ਦੇ ਇਤਿਹਾਸਿਕ ਗੁਰਦੁਆਰਾ ਦਰਬਾਰ ਸਾਹਿਬ ਦੇ ਗੁੰਬਤਾਂ ਦੇ ਉੱਪਰ ਸੋਨੇ ਦੀ ਕਲਸੀਆਂ ਲਗਾਉਣ ਦੀ ਸੇਵਾ ਸ਼ੁਰੂ ਹੋ ਗਈ ਹੈ। ਇਹ ਸੇਵਾ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਇਹ ਧਰਤੀ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ। ਇਸ ਗੁਰੂ ਘਰ ਦੇ ਵਿੱਚ ਰੋਜ਼ਾਨਾ ਦੂਰ ਦਰਾਡੇ ਤੋਂ ਸੰਗਤਾਂ ਇਸ ਜਗ੍ਹਾ ਉੱਤੇ ਨਤਮਸਤਕ ਹੁੰਦੀਆਂ ਨੇ। ਇਹ ਵੀ ਗੱਲ ਦੱਸ ਦਿੰਦੇ ਹਾਂ ਕਿ ਇਸ ਦਰਬਾਰ ਸਾਹਿਬ ਜੋ ਇਤਿਹਾਸਿਕ ਗੁਰਦੁਆਰਾ ਹੈ, ਇਸ ਦੇ ਉੱਪਰ ਢਾਈ ਸੌ ਸਾਲ ਪਹਿਲਾਂ ਦੱਸਿਆ ਜਾ ਰਿਹਾ ਕਿ ਜਿਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਦਰਬਾਰ ਸਾਹਿਬ ਗੁਰੂ ਘਰ ਦੇ ਉੱਪਰ ਗੁੰਬਤਾਂ ਦੇ ਉੱਪਰ ਸੋਨੇ ਦੀ ਕਲਸੀਆਂ ਦੀ ਸੇਵਾ ਨਿਭਾਈ ਗਈ ਸੀ। ਹੁਣ ਢਾਈ ਸੌ ਸਾਲ ਬਾਅਦ ਪੰਜਾਬ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਵਾਲੇ ਬਾਬਾ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਵੱਲੋਂ ਇਹ ਸੇਵਾ ਕਰਵਾਈ ਜਾ ਰਹੀ ਹੈ। ਤਾਂ ਇਤਿਹਾਸਿਕ ਗੁਰਦੁਆਰਾ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਕਿਉਂਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਹਰ ਸੰਗਤ ਦੀ ਮੁਰਾਦ ਜਿਹੜੀ ਗੁਰੂ ਨਾਨਕ ਸਾਹਿਬ ਸੁਣਦੇ ਨੇ, ਉਹਨਾਂ ਦੀ ਮੁਰਾਦ ਪੂਰੀ ਕਰਦੇ ਨੇ। ਤਾਂ ਇਸ ਤਰੀਕੇ ਦੇ ਨਾਲ ਇਤਿਹਾਸਿਕ ਗੁਰਦੁਆਰੇ ਦੀ ਬਹੁਤ ਵੱਡੀ ਮਹਾਨਤਾ ਹੈ। ਇਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਆਪ ਇਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਖੇਤੀ ਕਰਦੇ ਸੀ। ਖੂਹ ਵੀ ਇਸ ਜਗ੍ਹਾ ਉੱਤੇ ਇਤਿਹਾਸਿਕ ਖੂਹ ਹੈ ਤੇ ਦੂਜੇ ਪਾਸੇ ਇਸੇ ਦੇ ਨਾਲ ਇੱਕ ਇਤਿਹਾਸਿਕ ਗੁਰਦੁਆਰਾ ਚੋਲਾ ਸਾਹਿਬ ਵੀ ਹੈ। ਤੁਸੀਂ ਦੇਖਿਆ ਹੋਵੇਗਾ, ਹਮੇਸ਼ਾ ਦਰਸ਼ਨ ਵੀ ਕੀਤੇ ਹੋਣਗੇ। ਤਾਂ ਜਿਹੜੀਆਂ ਸੰਗਤਾਂ ਇਸ ਪਾਸੇ ਜਾਂਦੀਆਂ ਨੇ ਪੰਜਾਬ ਦੀਆਂ, ਤਾਂ ਜ਼ਰੂਰ ਇਤਿਹਾਸਿਕ ਗੁਰਦੁਆਰਾ ਦਰਬਾਰ ਸਾਹਿਬ ਦੀਆਂ ਵੀ ਜ਼ਰੂਰ ਤੁਸੀਂ ਦਰਸ਼ਨ ਕਰਿਆ ਕਰੋ, ਜਿਹਦੇ ਨਾਲ ਕਿ ਤੁਹਾਡੀਆਂ ਮੰਨਤਾਂ ਪੂਰੀਆਂ ਹੋਣਗੀਆਂ। ਦੂਜੇ ਪਾਸੇ ਗੁਰੂ ਨਾਨਕ ਦੇ ਘਰ ਤੁਹਾਡੀ ਵੀ ਹਾਜ਼ਰੀ ਲੱਗੀ। ਇਸ ਨੂੰ ਲੈ ਕੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਇਸ ਪੂਰੇ ਸੇਵਾ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ ਉੱਨੀ ਵੀਹ ਕਲਸੀਆਂ ਜਿਹੜੀਆਂ ਜੋ ਤਿਆਰ ਹੋ ਚੁੱਕੀਆਂ ਵਾ ਉੱਥੇ ਗੁੰਬਦ ਦੇ ਉੱਪਰ ਲੱਗਣ ਵਾਸਤੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ, ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਸ- ਪਹਿਲਾਂ ਪੁਰਾਣਾ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ। ਲਗਭਗ ਦੋ ਢਾਈ ਸੌ ਢਾਈ ਸੌ ਬਾਅਦ ਦੋ ਸੌ ਢਾਈ ਸੌ ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਕਿਰਤ ਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ, ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ। ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਤਾਂ ਇਹ ਸਨ ਕਾਰ ਸੇਵਾ ਵਾਲੇ ਮਹਾਂਪੁਰਸ਼, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਸੰਗਤਾਂ ਸਹਿਯੋਗ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ, ਤਾਂ ਹੋਰ ਵੀ ਜਿਹੜੀਆਂ ਸੇਵਾਵਾਂ ਨੇ ਜਲਦੀ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ। ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਗੁੰਬਤਾਂ ਦੇ ਉੱਪਰ ਢਾਈ ਸੌ ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੋ ਸੇਵਾ ਨਿਭਾਈ ਗਈ ਸੀ, ਉਸ ਤੋਂ ਬਾਅਦ ਹੁਣ ਸੰਗਤਾਂ ਸਹਿਯੋਗ ਨਾਲ ਨਿਭਾਈ ਗਈ ਹੈ। ਪੂਰੀ ਜਾਣਕਾਰੀ ਬਾਬਾ ਸੇਵਾ ਸਿੰਘ ਕਾਰ ਸੇਵਾ ਵਾਲਿਆਂ ਨੇ ਦਿੱਤੀ ਹੈ। ਤਾਂ ਇਹ, ਅ, ਜਿੰਨੀਆਂ ਵੀ ਸੰਗਤਾਂ ਸਾਡੀਆਂ ਦੇਖ ਰਹੀਆਂ ਨੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਖਬਰਾਂ ਤੇ ਨਾਲ ਦੀ ਨਾਲ ਇੱਦਾਂ ਦੀ ਇਤਿਹਾਸਿਕ ਜੋ ਅ, ਇਤਿਹਾਸ ਨਾਲ ਜੁੜੀਆਂ ਹੋਈਆਂ ਖਬਰਾਂ ਨੇ ਤੁਹਾਨੂੰ ਦਿਖਾਉਂਦੇ ਰਹਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਧੰਨਵਾਦ।